Hello guys, welcome to new vlog channel. ਤੋਂ ਅੱਜ ਸਾਰੇ ਹੀ ਚੱਲੇ ਆ ਘੁੰਮਣ ਯਾਰ ਮਿੱਤਰ ਨਾਲ ਤੇ ਤੁਹਾਨੂੰ ਦਿਖਾਉਂਦੇ ਆ ਸਾਰਿਆਂ ਨੂੰ, ਵਧੀਆ ਤੋਂ ਵਧੀਆ ਚੀਜ਼ ਦਿਖਾਵਾਂਗੇ। ਤੇ ਚੈਨਲ ਸਬਸਕ੍ਰਾਈਬ ਕਰ ਲਓ Raja Hacker R R, ਤਾਂ ਕਿ ਤੁਸੀਂ ਵਧੀਆ ਤੋਂ ਵਧੀਆ ਸੀਨ ਦੇਖ ਸਕੋ। ਡਰਾਈਵਰ ਆ ਮੇਰਾ ਪੱਕੀ, ਇਹ ਡਰਾਈਵਰ ਆ ਮੇਰਾ, ਇਹਨੂੰ ਮੈਂ ਕਿਤੇ ਵੀ ਜਾਵਾਂ ਇਹਨੇ ਮੇਰੇ ਨਾਲ ਡਰਾਈਵ ਕਰਨਾ ਤੇ ਹੋਰ ਕੁਝ ਨਹੀਂ ਕਰਨਾ ਇਹਨੇ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਜਗਰਾਉਂ ਦਾ ਸੀਨ। ਆ ਆਪਾਂ ਚੱਲੇ ਆ ਜੀ ਮੰਡੀ ਵਿੱਚ, ਤੁਹਾਨੂੰ ਜਗਰਾਉਂ ਦੀ ਮੰਡੀ ਵੀ ਦਿਖਾਵਾਂਗੇ ਕਿੱਦਾਂ ਦੀ ਆ। ਚਲੋ ਗਾਇਸ, ਚੱਲਦੇ ਆਪਾਂ ਮੰਡੀ ਦੇ ਵਿੱਚ, ਜਿਹੜਾ ਕਿ ਅਸੀਂ ਇੱਥੇ ਸ਼ੂਟਿੰਗ ਕਰਾਂਗੇ। ਤੇ ਬਾਕੀ ਦੇ ਦੇਖ ਸਾਡੇ ਬੰਦੇ ਨੇ ਰੋਕ ਲਿਆ, ਸਮੋਸੇ ਖਾਣੇ ਆ। ਵੀਰੇ, ਸਮੋਸਾ ਕਿੰਨੇ ਦਾ ਜੀ? ਦਸ ਰੁਪਏ ਦਾ। ਵਧੀਆ ਹੋਊਗਾ ਜੀ। ਲੋ ਗਾਇਸ, ਦਸ ਰੁਪਏ ਦਾ ਇੱਕ ਸਮੋਸਾ ਵਾ, ਦੇਖੋ ਗਰਮ ਗਰਮ ਤਿਆਰ ਹੋ ਰਹੇ ਨੇ। ਤੇ ਆਪਾਂ ਦੇਖਦੇ ਹਾਂ ਖਾਣਾ ਵੀ ਆ ਕਿ ਨਹੀਂ ਖਾਣਾ। ਆ ਵੀ ਪੈਸੇ ਹੈਗੇ ਵੀਰੇ, ਖਵਾ ਦੋ, ਖਵਾ ਦੇ ਯਾਰ, ਤੂੰ ਕਰਾਈ ਜਾਂਦਾ। ਦੇਖ ਲਓ ਵੀਰੇ, ਸਾਡੇ ਯਾਰ ਦੋਸਤ ਇਦਾਂ ਦੇ ਨੇ, ਸਮੋਸੇ ਨੂੰ ਵੀ ਜਵਾਬ ਦੇ ਰਹੇ ਨੇ। ਲੈ ਵੀਰੇ, ਇੱਕ ਸਮੋਸਾ ਪਵਾ ਲਿਆ ਆਪਣੇ ਦੋਸਤ ਨੇ, ਚਲੋ ਖਵਾਊਗਾ, ਵੈਸੇ ਮਜ਼ਾਕ 'ਚ ਬੋਲਤਾ ਹੋਣਾ। ਹਰੀ ਚਟਨੀ ਮਨਾ ਕਰਤਾ ਇਹ ਕਹਿੰਦੇ ਲਾਲ ਚਟਨੀ ਪਾਉਣੀ ਆ। ਇੱਕ ਦਿਨ 'ਚ ਕਿੰਨੇ ਕੀ ਦਿਹਾੜੀ ਪਾ ਲੈਂਦੇ ਹੋ ਜੀ? ਕਿੰਨੀ ਕੀ ਪਾ ਲੈਂਦੇ ਹੋ ਵੀਰੇ?
ਬੜੀ ਮੁਸ਼ਕਿਲ, ਬੜੀ ਮੁਸ਼ਕਿਲ ਦੇ ਚਾਰ ਪੰਜ ਸੌ।
ਲੋ ਵੀਰੇ, ਇੰਨੀ ਮਿਹਨਤ ਕਰਦੇ ਨੇ ਵਿਚਾਰੇ, ਇੰਨੀ ਦੂਰ ਘੁੰਮਦੇ ਨੇ, ਫੇਰ ਜਾ ਕੇ ਚਾਰ ਪੰਜ ਸੌ ਦਿਹਾੜੀ ਪੈਂਦੀ ਹੈ। ਚੱਲ ਰੱਬ ਕਰੇ ਵਧੀਆ, ਪੰਜ ਸੌ ਤਾਂ ਹਜ਼ਾਰ ਵੀ ਪਿਆ ਕਰੂਗੀ। ਲਾਲ ਸੌਸ ਪਾਤਾ ਤੇ ਆਪਣਾ ਸਮੋਸਾ ਆ ਚੁੱਕਿਆ। ਤੇ ਗਾਇਸ, ਆਪਾਂ ਸਮੋਸੇ ਖਾਵਾਂਗੇ ਤੇ ਖਾ ਕੇ ਦੱਸਾਂਗੇ ਕਿੱਦਾਂ ਦਾ ਬਣਿਆ। ਉਹਨੇ ਟਾਈਮ ਲਈ ਆਪਣਾ ਬ੍ਰੇਕ ਆ, ਤੇ ਮਿਲਦੇ ਆਪਾਂ ਥੋੜਾ ਟਾਈਮ ਰੁਕ ਕੇ। ਤੋ ਗਾਇਸ, ਆਪਾਂ ਸਮੋਸਾ ਖਾ ਚੁੱਕੇ ਨੇ। ਇੱਕ ਆ ਭਰਾ ਨੇ ਖਵਾਇਆ ਮੈਨੂੰ, ਇਹਨਾਂ ਨੇ ਪੈਸੇ ਦਿੱਤੇ ਸੌ ਰੁਪਏ, ਹੁਣ ਪੈਸੇ ਮੁੜ ਰਹੇ ਨੇ। ਸਮੋਸੇ ਬਾਕੀ ਬਹੁਤ ਜ਼ਿਆਦਾ ਟੇਸਟ ਸੀਗੇ, ਸਵਾਦ ਸੀਗੇ। ਇਹ ਆਪਣੇ ਜਗਰਾਉਂ ਵਿੱਚ ਹੁੰਦੇ ਨੇ, ਜਿਹੜੇ ਦੂਰ ਵਾਲੇ ਬੰਦੇ ਉਹ ਤਾਂ ਖਾ ਨਹੀਂ ਸਕਦੇ, ਬਟ ਜਿਹੜੇ ਲੋਕਲ ਆ ਉਹ ਤਾਂ ਸਵਾਦ ਲੈ ਸਕਦੇ ਸਮੋਸਾ ਦਾ। ਤੋ ਬਾਕੀ ਆ ਦੋ ਆਪਣੇ ਭਰਾ ਨੇ ਜਿਹੜੇ ਵੀ ਇਹਨਾਂ ਨੇ ਖਾਦਾ ਨਹੀਂਗਾ ਸਮੋਸਾ, ਇਹਨਾਂ ਨੂੰ ਖਿਲਾਇਆ ਵੀ ਨਹੀਂਗਾ। ਹੁਣ ਫੋਨ ਕੱਢ ਲਿਆ, ਹੁਣ ਇਹਨਾਂ ਨੇ ਵੀਡੀਓ ਬਣਾਉਣੀ ਆ, ਸ਼ੂਟਿੰਗ ਵਗੈਰਾ ਕਰਨਾ। ਮੰਡੀ ਵਿੱਚ ਆਏ ਹੋਏ ਨੇ ਆਪਾਂ। ਗਾਇਸ, ਜਦੋਂ ਇਹ ਮੰਡੀ ਸੀਜ਼ਨ ਬੰਦ ਹੁੰਦਾ ਨਾ, ਅਸੀਂ ਹਰ ਇੱਕ ਸੰਡੇ ਤੇ ਕ੍ਰਿਕਟ ਖੇਡਦੇ ਹੁੰਦੇ ਆ, ਕਿਉਂਕਿ ਸਾਨੂੰ ਸਾਰਿਆਂ ਨਾਲੋਂ ਬੈਸਟ ਜਗ੍ਹਾ ਇਹ ਲੱਗਦੀ ਆ, ਕਿਉਂਕਿ ਸਾਡੇ ਜਗਰਾਉਂ ਵਿੱਚ ਔਰ ਗਰਾਊਂਡ ਹੋਰ ਕੋਈ ਹੈ ਨਹੀਂਗਾ, ਤੇ ਸੋ ਅਸੀਂ ਇੱਥੇ ਆ ਕੇ ਖੇਡਦੇ ਹੁੰਦੇ ਆ। ਤੋ ਆਪਣੀ ਭਰਾ ਮੇਰਾ ਆਈਡੀ ਪੁੱਛਦਾ ਪਿਆ ਨੇ, Raja Hacker R R, channel subscribe ਕਰ ਲਓ ਜੇ ਵਧੀਆ ਵਧੀਆ ਵੀਡੀਓ ਦੇਖਣੇ ਨੇ। ਆ ਸਾਡੇ ਭਰਾ ਬੈਠੇ ਹੋਏ ਨੇ ਮੋਟਾ ਜਿਹਾ, ਦੇਖੋ ਫੋਟੋ ਸ਼ੂਟਿੰਗ ਕਰ ਰਹੇ ਨੇ। ਤੇ ਆਪਣਾ ਮਿਥੁਨ ਭਰਾ ਆ ਗਿਆ, ਆਪਾਂ ਮਿਥੁਨ ਭਰਾ ਨੂੰ ਮਿਲਾਉਂਦੇ ਆ। ਹੋਰ ਵੀਰੇ ਕਿਵੇਂ, ਠੀਕ ਠਾਕ ਹੋ? ਕੰਮ ਕਾਰ ਕਿੱਥੇ ਚੱਲਦਾ ਜੀ? ਮੰਡੀ 'ਚ। ਠੀਕ ਹੈ ਜੀ, ਦੁਕਾਨ ਤੇ ਕੰਮ ਕਰਦੇ ਨੇ। ਹੋਰ ਸਮੋਸਾ ਸਮੋਸਾ ਖਾਓਗੇ? ਚਲੋ ਜੀ, ਸਮੋਸਾ ਤੇ ਇਹਨਾਂ ਨੇ ਖਾਣਾ ਨਹੀਂ ਆਪਣੇ ਭਰਾ ਨੇ, ਆਪਣੇ ਨੂੰ ਦੇਖ ਕੇ ਬਲੌਗ ਬਣ ਰਿਹਾ ਸੀ, ਦੇਖ ਕੇ ਇੱਥੇ ਆ ਗਏ ਨੇ।
ਮੇਰਾ ਭਰਾ ਪਹਿਲੇ ਸਮੋਸੇ ਬਣਾ ਕੇ ਇਹਨਾਂ ਨੇ ਸਟਾਕ ਰੱਖਿਆ ਹੋਇਆ ਵਾ, ਨਾਲ ਦੀਆਂ ਗਰਮ ਕਰਦੇ ਨੇ। ਲਓ ਗਾਇਸ, ਤੇ ਸਮੋਸੇ ਵਾਲਾ ਸਾਨੂੰ ਸਮੋਸਾ ਖਿਲਾ ਕੇ ਚਲਾ ਗਿਆ ਉਧਰ ਤੇ ਹੁਣ ਗਾਂਹ ਜਾ ਕੇ ਵੇਚੂਗਾ। ਇਹਨਾਂ ਨੇ ਇੱਕ ਫੋਟੋ ਵਧੀਆ ਖਿੱਚ ਲਈ, ਜਿਹੜੇ ਹਿਸਾਬ ਨਾਲ ਬਹੁਤ ਖੁਸ਼ ਹੋ ਰਹੇ ਨੇ। ਹੁਣ ਇਹ ਭਰਾ ਫੋਟੋ ਖਿਚਾਉਣ ਲੱਗਿਆ ਵਾ। ਤੋ ਗਾਇਸ, ਆ ਦੇਖੋ, ਆਪਣਾ ਵੀਰ ਅਰਵਿੰਦ ਭਰਾ ਫੋਟੋ ਖਿੱਚ ਰਹੇ ਨੇ। ਉਹ ਪੋਜ਼ ਦੇਖੋ ਉਹਨਾਂ ਦਾ ਕਿੰਨਾ ਘੈਂਟ ਆ, ਪੂਰੀ ਖਿੱਚਣ ਨੂੰ ਕਹਿ ਰਹੇ ਨੇ। ਗਾਇਸ, ਹੋਰ ਦੱਸੋ ਸਾਰਿਆਂ ਨੂੰ ਹਾਲ ਚਾਲ ਕਿਵੇਂ? ਸਾਰਿਆਂ ਦਾ ਵਧੀਆ ਵਾ ਤੇ ਸਾਰੇ ਘਰ ਪਰਿਵਾਰ ਵਧੀਆ ਨੇ। ਤੇ ਗਾਇਸ, ਜਿਹੜਾ ਕੋਈ ਆਪਣੀ ਵੀਡੀਓ ਦੇਖਦਾ ਵਾ, ਮੇਰਾ ਭਰਾ ਹੱਥ ਜੋੜ ਕੇ ਬੇਨਤੀ ਹੈ, ਆਪ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਵਿੱਚ ਜ਼ਰੂਰ ਦੱਸੋ ਵੀ ਵੀਡੀਓ ਕਿੱਦਾਂ ਦੀ ਬਣੀ ਹੈ, ਤਾਂ ਕਿ ਆਪਾਂ ਹੋਰ ਤੋਂ ਵਧੀਆ ਤੋਂ ਵੀ ਵਧੀਆ ਵੀਡੀਓ ਪਾ ਸਕੀਏ, ਤਾਂ ਕਿ ਤੁਹਾਡੇ ਤੁਹਾਡੇ ਪਿਆਰ ਦੁਆਵਾਂ ਨਾਲ ਹੀ ਮੈਂ ਅੱਜ ਇੱਕ ਮਿਲੀਅਨ ਤੱਕ ਖੜਾ ਹੋ ਸਕਦਾ ਮੇਰਾ ਵੀਰ। ਤੇ ਕੋਸ਼ਿਸ਼ ਕਰੋ ਵੀ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਆਪਾਂ ਇੱਕ ਮਿਲੀਅਨ ਤੇ ਖੜਾ ਹੋ ਜਾਈਏ ਤੇ ਆਪਣੇ ਆਪ ਆਪਣੇ ਪੈਰਾਂ ਤੇ ਖੜਾ ਹੋ ਕੇ ਆਪਣਾ ਵਧੀਆ ਸਬਸਕ੍ਰਾਈਬ, ਆਪਣੇ ਫੋਲੋਵਰ ਹੋਣ, ਲੋਕ ਆਪਣੇ ਨੂੰ ਪਿਆਰ ਕਰਨ ਤੇ ਉਹਨਾਂ ਨੂੰ ਵਧੀਆ ਤੋਂ ਵਧੀਆ ਗਿਫਟ ਵੀ ਕਰ ਦਿਆ ਕਰਾਂਗੇ। ਤੇ ਤੁਸੀਂ ਇੱਕ ਮਿਲੀਅਨ ਪਹਿਲਾਂ ਪੂਰਾ ਕਰ ਦਿਓ ਮੇਰਾ, ਤਾਂ ਕਿ ਤੁਹਾਨੂੰ ਮੈਂ ਗਿਫਟ ਵਧੀਆ ਤੋਂ ਵਧੀਆ ਦੇ ਸਕਾਂ। ਮੇਰਾ ਭਰਾ ਚੀਕਾਂ ਮਾਰ ਰਿਹਾ ਨੇ। ਤੋ ਗਾਇਸ, ਆਹ ਦੇਖੋ ਜੀ, ਆਪਣਾ ਕਿੰਨਾ ਭਰਾ ਪੋਜ਼ ਦੇਖੋ ਜੀ। ਉਹ ਦੇਖੋ, ਸਾਹਮਣੇ ਫੋਟੋ ਖਿੱਚ ਰਹੇ ਨੇ। ਆ ਬੰਦੇ ਦਾ ਪੋਜ਼ ਦੇਖੋ ਕਿੰਨਾ ਤਗੜਾ ਵਾ ਤੇ ਆ ਪੋਜ਼ ਚੈੱਕ ਕਰੋ ਗਾਇਸ ਇਹਨਾਂ ਦਾ, ਬਾੜੀ ਤਗੜਾ ਪੋਜ਼ ਮਾਰਿਆ ਹੈ ਜੀ। ਮੈਨੂੰ ਲੱਗਦੇ ਆ ਬਹੁਤ ਫਿਦਾ ਹੋ ਗਿਆ ਲੋਕ ਇਹਦੇ ਤੇ। ਮੈਨੂੰ ਲੱਗਦਾ ਹੁਣ ਸਬਸਕ੍ਰਾਈਬ ਵਧਣਗੇ ਆਪਣੇ, ਹੌਲੀ ਹੌਲੀ ਵੱਧ ਰਹੇ ਨੇ, ਲੋਕ ਚੈਨਲ ਪੁੱਛਦੇ ਨੇ, ਜਿਸ ਹਿਸਾਬ ਨਾਲ ਮੈਨੂੰ ਲੱਗਦਾ ਵਧਣਗੇ। ਬਾਕੀ ਤੁਹਾਡੇ ਦੁਆਵਾਂ ਨਾਲ ਵੀ ਆਪਾਂ ਵਧ ਹੀ ਸਕਦੇ ਆ ਜੀ। ਤੁਹਾਡੇ ਪਿਆਰ ਦੁਆਵਾਂ ਨਾਲ ਮੈਂ ਇੱਥੇ ਤੱਕ ਆਉਂਗਾ ਇੱਕ ਮਿਲੀਅਨ ਤੱਕ। ਚਲੋ ਗਾਇਸ, ਆਪਾਂ ਹੁਣ ਬਾਅਦ ਵਿੱਚ ਦਿਖਾਉਂਦੇ ਆ ਵੀ ਆਪਾਂ ਕੀ ਕੋਈ ਕਰਾਂਗੇ। ਹੁਣ ਫਿਲਹਾਲ ਫੋਟੋ ਫਾਟੋ ਖਿੱਚੇ ਖਿੱਚ ਰਹੇ ਨੇ, ਖਿਚਾ ਲਈਏ ਆਪਾਂ ਵੀ। ਓਕੇ ਗਾਇਸ, ਮਿਲਦੇ ਆਪਾਂ ਅਗਲੇ ਬਲੌਗ ਦੇ ਵਿੱਚ, ਤਾਂ ਥੋੜਾ ਟਾਈਮ ਲਈ ਬ੍ਰੇਕ ਆ। ਓਕੇ ਗਾਇਸ, ਬਾਏ, ਸਾਰਾ ਧੰਨਵਾਦ। ਲਾਈਕ, ਫੋਲੋ, ਸਬਸਕ੍ਰਾਈਬ ਜਰੂਰ ਕਰ ਲਿਓ। Okay guys, bye.